ਜੇ ਤੁਹਾਨੂੰ ਵੀ ਰਾਤ ਨੂੰ ਨੀਂਦ ਨਹੀਂ ਆਉਂਦੀ, ਤੁਹਾਡਾ ਸਾਰਾ ਸਰੀਰ ਖਿੱਚਿਆ ਖਿੱਚਿਆ ਰਹਿੰਦਾ, ਜੋ ਤੁਸੀਂ ਚਾਹ ਰਹੇ ਆ ਦਿਨ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ, ਉਹ ਕੁਝ ਵੀ ਹਾਸਲ ਨਹੀਂ ਹੋ ਰਿਹਾ, ਤਾਂ ਇਹ ਵੀਡੀਓ ਤੁਹਾਡੇ ਵਾਸਤੇ ਹੈ। ਵੀਡੀਓ ਨੂੰ ਅੱਖਾਂ ਬੰਦ ਕਰਕੇ ਮਨ ਨੂੰ ਇਕਾਗਰ ਕਰਕੇ ਸੁਣਨਾ, ਰਾਤ ਦੀ ਨੀਂਦ ਵੀ ਸੋਹਣੀ ਆਵੇਗੀ ਤੇ ਨੀਂਦ ਜਲਦੀ ਵੀ ਆਵੇਗੀ, ਕਿਉਂਕਿ ਜਿੰਨੀ ਜਲਦੀ ਅਸੀਂ ਸਰੀਰ ਨੂੰ ਛੱਡਾਂਗੇ ਉਨੀ ਹੀ ਜਲਦੀ ਮਨ ਸਹਿਜ ਦੇ ਵਿੱਚ ਜਾਵੇਗਾ। ਦਿਨ ਸਮੇਂ ਅਸੀਂ ਜੋ ਵੀ ਵਿਚਾਰ ਲੈਂਦੇ ਹਾਂ, ਉਹਨਾਂ ਦੀਆਂ ਤਰੰਗਾਂ, ਉਹਨਾਂ ਦੀ ਵਾਈਬ੍ਰੇਸ਼ਨ ਸਾਡੇ ਨਾਲ ਹੀ ਰਹਿੰਦੀ ਹੈ। ਖਾਸ ਕਰ ਜਦੋਂ ਆਪਾਂ ਰਾਤ ਨੂੰ ਸੌਣ ਲੱਗਦੇ ਹਾਂ ਤਾਂ ਸਾਨੂੰ ਉਹੀ ਦਿਨ ਦੇ ਵਿਚਾਰ ਤੰਗ ਕਰਦੇ, ਆਪਾਂ ਉਹੀ ਵਿਚਾਰ ਸੋਚੀ ਜਾਂਦੇ, ਵਾਰ-ਵਾਰ ਉਹਨਾਂ ਨੂੰ ਆਪਣੇ ਅੱਗੇ ਲੈ ਕੇ ਆਉਂਦੇ ਹਾਂ, ਇੱਕੋ ਹੀ ਗੱਲ ਨੂੰ ਵਾਰ-ਵਾਰ ਰਿਪੀਟ ਕਰੀ ਜਾਂਦੇ ਹਾਂ ਤੇ ਆਪਣੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਕਹਾਣੀਆਂ ਬਣਾਉਂਦੇ ਹਾਂ ਕਿ ਇੱਦਾਂ ਹੋ ਜੂ ਜਾਂ ਇੱਦਾਂ ਹੋ ਗਿਆ ਸੀ ਜਾਂ ਇੱਦਾਂ ਨਹੀਂ ਹੋਣਾ ਚਾਹੀਦਾ ਸੀ, ਇੱਦਾਂ ਹੋਣਾ ਚਾਹੀਦਾ ਸੀ। ਨਾਮ ਅਭਿਆਸੀ ਜੋ ਹੁੰਦੇ ਨੇ ਉਹ ਰਾਤ ਨੂੰ ਜਿਉਂ ਹੀ ਸਿਮਰਨ ਦੇ ਵਿੱਚ ਧਿਆਨ ਦਿੰਦੇ ਨੇ ਤੇ ਫਟਾਫਟ ਸਰੀਰ ਤੋਂ ਵੱਖ ਹੋ ਕੇ ਸਹਿਜ ਦੇ ਵਿੱਚ ਚਲੇ ਜਾਂਦੇ ਨੇ। ਜਿੰਨੀ ਜਲਦੀ ਮਨ ਪੌਣ ਤੋਂ ਵੱਖ ਹੋਵੇਗਾ, ਉਨੀ ਹੀ ਜਲਦੀ ਇਹ ਸਹਿਜ ਦੇ ਵਿੱਚ ਜਾਵੇਗਾ। ਹੁਣ ਪੌਣ ਤੋਂ ਜੇ ਆਪ ਵੱਖ ਹੋਣਾ ਆ ਤਾਂ ਪੌਣ ਨੂੰ ਕੰਟਰੋਲ ਦੇ ਵਿੱਚ ਕਰਨਾ ਪਵੇਗਾ, ਕਿਉਂਕਿ ਜੇ ਸਾਡੇ ਦਿਨ ਦੇ ਸਮੇਂ ਬੇਫਾਲਤੂ ਦੇ ਬੇਲੋੜੇ ਵਿਚਾਰ ਚੱਲੀ ਜਾਂਦੇ, ਇਹਦਾ ਮਤਲਬ ਪੌਣ ਸਾਡੇ ਵੱਸ ਵਿੱਚ ਨਹੀਂ ਹੈ। ਇਹ ਕਦੀ ਖੱਬੀ ਤੇ ਕਦੀ ਸੱਜੀ ਸੁਰ ਦੇ ਵਿੱਚ ਘੁੰਮਦੀ ਰਹਿੰਦੀ ਹੈ, ਬਰਾਬਰ ਨਹੀਂ ਚੱਲਦੀ। ਨਾਮ ਜਪਣ ਵਾਲੇ ਜੀਵ ਦੇ ਦੋਹੇ ਸੁਰਾਖਾਂ ਦੇ ਵਿੱਚੋਂ ਪੌਣ ਬਰਾਬਰ ਚੱਲਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਉਸਨੇ ਪੌਣ ਨੂੰ ਕੰਟਰੋਲ ਦੇ ਵਿੱਚ ਕੀਤਾ ਹੈ। ਜਿਸ ਦੀ ਪੌਣ ਕੰਟਰੋਲ ਦੇ ਵਿੱਚ ਹੈ, ਉਸ ਦੇ ਵਿਚਾਰ ਸੌ ਪਰਸੈਂਟ ਵੱਸ ਦੇ ਵਿੱਚ ਰਹਿਣਗੇ। ਬਹੁਤ ਸਹਿਜਧਾਰੀ ਉਹ ਜੀਵ ਹੋਵੇਗਾ, ਸ਼ਾਂਤਮਈ ਹੋਵੇਗਾ, ਆਨੰਦਮਈ ਹੋਵੇਗਾ। ਉਸ ਦਾ ਬੋਲਣਾ, ਦੇਖਣਾ, ਸੁਣਨਾ ਸਭ ਸਾਰੇ ਹੀ ਜੀਵਾਂ ਤੋਂ ਅਲੱਗ ਹੋਵੇਗਾ। ਰਾਤ ਨੂੰ ਸੌਣ ਸਮੇਂ ਸਾਡੇ ਸਰੀਰ ਦੇ ਵਿੱਚ ਖਿਚਾਵ ਵੀ ਬਹੁਤ ਮਹਿਸੂਸ ਹੁੰਦਾ। ਕਈਆਂ ਨੂੰ ਭਾਰੀ ਭਾਰੀ ਆਪਣੀ ਛਾਤੀ ਵੀ ਮਹਿਸੂਸ ਹੁੰਦੀ, ਉਹ ਇਸ ਨੂੰ ਭੂਤਾਂ ਤੇ ਪ੍ਰੇਤਾਂ ਦੇ ਵਿੱਚ ਜੋੜ ਲੈਂਦੇ ਆ। ਜੇ ਵਿਚਾਰਾਂ ਕਰਕੇ ਸਾਡੇ ਸਰੀਰ ਦੇ ਵਿੱਚ ਕੋਈ ਖਿੱਚ ਪੈਂਦੀ ਆ ਤਾਂ ਆਪਾਂ ਉਸ ਨੂੰ ਬਹੁਤ ਜਲਦੀ ਠੀਕ ਕਰ ਸਕਦੇ ਹਾਂ। ਇੱਕ ਤਾਂ ਤਰੀਕਾ ਹੈ ਕਿ ਆਪਾਂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰੀਏ। ਹੁਣ ਸਾਰੇ ਹੀ ਜੀਵ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਨਹੀਂ ਕਰਦੇ, ਕਈ ਜੀਵ ਯੋਗ ਸਾਧਨਾ ਕਰਦੇ ਨੇ। ਯੋਗ ਸਾਧਨਾ ਦੇ ਵਿੱਚ ਵੀ ਇੱਕ ਯੋਗ ਨਿੰਦਰਾ ਹੈ। ਯੋਗ ਨਿੰਦਰਾ ਵੀ ਸਾਨੂੰ ਹੌਲੀ-ਹੌਲੀ ਸਹਿਜ ਦੇ ਵਿੱਚ ਲੈ ਕੇ ਜਾਂਦੀ ਹੈ। ਜਿਨ੍ਹਾਂ ਨੂੰ ਨੀਂਦ ਦੀ ਸਮੱਸਿਆ ਹੈ, ਉਹਨਾਂ ਦੀ ਨੀਂਦ ਦੀ ਸਮੱਸਿਆ, ਡਿਪਰੈਸ਼ਨ, ਇਹ ਸਭ ਕੁਝ ਠੀਕ ਹੁੰਦਾ ਹੈ। ਤੇ ਇੱਧਰੋਂ ਮਾਲਕ ਨੇ ਇੰਨੀ ਕਿਰਪਾ ਕੀਤੀ ਹੈ ਕਿ ਨਾਮ ਜਪਣ ਵਾਲੇ ਜੀਵ ਦਾ ਸਾਰਾ ਕੁਝ ਆਪਣੇ ਆਪ ਸੈੱਟ ਹੋਣਾ ਸ਼ੁਰੂ ਹੋ ਜਾਂਦਾ। ਕੁਛ ਹੋਰ ਕਰਮ ਕਰਨ ਦੀ ਲੋੜ ਨਹੀਂ ਪੈਂਦੀ, ਬਸ ਲੋੜ ਆ ਉਸ ਪਰਮਾਤਮਾ ਦਾ ਸਿਮਰਨ ਕਰਨ ਦੀ ਤੇ ਧਿਆਨ ਦੇ ਵਿੱਚ ਵਿਚਰਨ ਦੀ। ਜਿਉਂ ਹੀ ਆਪਾਂ ਰਾਤ ਨੂੰ ਮੰਜੇ ਤੇ ਪੈ ਜਾਂਦੇ ਹਾਂ, ਬੈੱਡ ਤੇ ਪੈ ਜਾਂਦੇ ਹਾਂ, ਤਾਂ ਸਾਡੇ ਅੰਦਰ ਤਰ੍ਹਾਂ ਤਰ੍ਹਾਂ ਦੇ ਵਿਚਾਰ ਚੱਲਦੇ ਆ। ਉਸ ਸਮੇਂ ਆਪਣੀ ਰਸਨਾ ਤੋਂ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਨਾ, ਹਲਕੀ ਹਲਕੀ ਆਵਾਜ਼ ਦੇ ਵਿੱਚ ਵਾਹਿਗੁਰੂ ਵਾਹਿਗੁਰੂ। ਜੇ ਤੁਸੀਂ ਇਹਦੇ ਵਿੱਚ ਧਿਆਨ ਦੇ ਲਿਆ, ਤੁਹਾਡੇ ਵਿਚਾਰ ਇੱਕ ਪਾਸੇ ਹੋ ਜਾਣਗੇ। ਤੁਹਾਡਾ ਸਰੀਰ ਜਿੰਨਾ ਸਮਾਂ ਤੁਸੀਂ ਇਹਦੇ ਵਿੱਚ ਧਿਆਨ ਦਿਓਗੇ, ਉਨੀ ਹੀ ਸਪੀਡ ਦੇ ਨਾਲ, ਕਿਉਂਕਿ ਤੁਹਾਡਾ ਜਿਹੜਾ ਸਰੀਰ ਆ ਉਹ ਸਾਰੇ ਦਿਨ ਦਾ ਥੱਕ ਚੁੱਕਾ ਆ। ਹੁਣ ਥੱਕ ਚੁੱਕਾ ਤੇ ਤੁਸੀਂ ਉਸ ਨੂੰ ਇੱਕ ਵੱਖਰੇ ਇੱਕ ਧੁਨ ਦੇ ਵਿੱਚ ਲਾਤਾ ਤੇ ਸਾਰੀ ਜਿੰਨੀ ਚੇਤਨਾ ਬਾਡੀ ਦੇ ਵਿੱਚ ਬਿਖਰੀ ਸੀ ਉਹ ਤੁਹਾਡੇ ਧਿਆਨ ਦੇ ਨਾਲ ਹੀ ਸ਼ਬਦ ਦੇ ਵਿੱਚ ਮਿਲ ਜਾਵੇਗੀ। ਜਿਵੇਂ ਆਪਾਂ ਧਿਆਨ ਦਿੱਤਾ ਵਾਹਿਗੁਰੂ ਗੁਰੂ ਮੰਤਰ ਦੀ ਧੁਨ 'ਚ ਵਾਹਿਗੁਰੂ, ਆਪਣੇ ਆਪ ਹੀ ਪੈਰ, ਲੱਤਾਂ, ਪੱਟ, ਲੱਕ, ਢਿੱਡ, ਬਾਹਾਂ, ਮੋਢੇ ਸਭ ਕੁਛ ਢਿੱਲਾ ਹੋ ਜਾਏਗਾ ਤੇ ਅਸੀਂ ਬੜੀ ਹੀ ਜਲਦੀ ਸਹਿਜ ਦੇ ਵਿੱਚ ਚਲੇ ਜਾਵਾਂਗੇ। ਇਹਨੂੰ ਸੁਣਦੇ ਸੁਣਦੇ ਕਈ ਜੀਵਾਂ ਦੀ ਮਾਲਕ ਨੇ ਬੜੀ ਕਿਰਪਾ ਕੀਤੀ ਆ ਕਿ ਅੰਦਰੋਂ ਸ਼ਬਦ ਪ੍ਰਗਟ ਨੇ, ਉਹ ਸ਼ਬਦਾਂ ਦੇ ਵਿੱਚ ਧਿਆਨ ਲਗਾ ਕੇ ਸਹਿਜ ਦੇ ਵਿੱਚ ਜਾਂਦੇ ਨੇ। ਇਸੇ ਤਰ੍ਹਾਂ ਯੋਗ ਨਿੰਦਰਾ ਹੈ। ਹੁਣ ਯੋਗ ਨਿੰਦਰਾ ਸਾਰੇ ਜੀਵ ਅਭਿਆਸ ਨਹੀਂ ਕਰਦੇ, ਉਹ ਸਿੱਧਾ ਹੀ ਧਿਆਨ ਦੇ ਵਿੱਚ ਪਰਪੱਕ ਹੋਣਾ ਚਾਹੁੰਦੇ ਆ, ਜਾਂ ਯੋਗ ਨਿੰਦਰਾ ਕਈ ਉਹ YouTube 'ਤੇ ਵੀਡੀਓ ਦੇਖ ਲੈਂਦੇ ਜਾਂ ਕਿਤਾਬਾਂ ਪੜ੍ਹ ਲੈਂਦੇ ਆ। ਇਹਦੇ ਵਿੱਚ ਵੀ ਸਿੱਧੇ ਲੇਟ ਕੇ ਪਹਿਲਾਂ ਧਿਆਨ ਆਪਣਾ ਪੈਰਾਂ ਦੇ ਅੰਗੂਠਿਆਂ 'ਤੇ ਅਤੇ ਮਨ ਦੇ ਵਿੱਚ ਇਹ ਹਲਕਾ ਜਿਹਾ ਵਿਚਾਰ ਦੇਣਾ ਹੈ ਕਿ ਮੇਰੇ ਮੇਰਾ ਸਰੀਰ ਹੁਣ ਬਿਲਕੁਲ ਰਿਲੈਕਸ ਹੋ ਚੁੱਕਾ ਆ। ਜਿੱਥੇ ਜਿੱਥੇ ਮੇਰਾ ਧਿਆਨ ਜਾ ਰਿਹਾ ਆ, ਜੇ ਪੈਰਾਂ ਦੇ ਅੰਗੂਠਿਆਂ 'ਤੇ ਆ, ਪੈਰਾਂ 'ਤੇ ਆ, ਲੱਤਾਂ 'ਤੇ ਆ, ਤਾਂ ਆਪਾਂ ਹਲਕਾ ਜਿਹਾ ਮਨ ਦੇ ਵਿੱਚ ਇੱਕ ਕਮਾਂਡ ਦੇਣੀ ਛੋਟੀ ਜਿਹੀ, ਜਿੱਦਾਂ ਇੱਕ ਕੋਈ ਰਾਜਾ ਕਮਾਂਡ ਦਿੰਦਾ ਹੁੰਦਾ ਸਾਰੀ ਆਪਣੀ ਪ੍ਰਜਾ ਨੂੰ, ਇਸੇ ਤਰ੍ਹਾਂ ਇਹ ਮਨ ਵੀ ਰਾਜਾ ਆ, ਇਹ ਕਮਾਂਡ ਦਿੰਦਾ ਆ ਹਲਕੀ ਜਿਹੀ। ਸਿਰਫ ਸੋਚਣਾ ਹੀ ਹੈ ਮਨ ਦੇ ਵਿੱਚ ਕਿ ਮੇਰੇ ਪੈਰ ਰਿਲੈਕਸ ਹੋ ਗਏ, ਮੇਰੀ ਲੱਤਾਂ ਰਿਲੈਕਸ ਹੋ ਗਈਆਂ, ਮੇਰੇ ਹੱਥ, ਮੇਰੀਆਂ ਬਾਹਾਂ, ਮੋਢੇ, ਗੋਡੇ, ਢਿੱਡ, ਛਾਤੀ, ਗਲਾ, ਮੇਰਾ ਸਿਰ ਵੀ। ਜਿਉਂ ਹੀ ਆਪਾਂ ਆਪਣੀ ਪੂਰੀ ਬਾਡੀ ਨੂੰ ਰਿਲੈਕਸ ਕਰ ਲਿਆ, ਸਾਡੀ ਚੇਤਨਾ ਇਕਾਗਰ ਹੋ ਜਾਵੇਗੀ, ਇੱਕ ਜਗ੍ਹਾ ਆ ਕੇ ਮਿਲ ਜਾਵੇਗੀ। ਫਿਰ ਬਹੁਤ ਜਲਦੀ ਮਨ ਸਹਿਜ ਦੇ ਵਿੱਚ ਚਲਾ ਜਾਂਦਾ। ਸੋ ਇਹ ਤਰੀਕਾ ਹੁੰਦਾ ਹੈ ਆਪਣੇ ਆਪ ਨੂੰ ਵਿਚਾਰਾਂ ਤੋਂ ਅੱਡ ਕਰਕੇ ਸਹਿਜ ਦੇ ਵਿੱਚ ਜਾਣਾ। ਹੁਣ ਜੋ ਵਿਚਾਰ ਰਹਿਤ ਹੋ ਕੇ ਆਪਾਂ ਨੀਂਦ ਦੇ ਵਿੱਚ ਜਾਵਾਂਗੇ, ਇਹ ਨੀਂਦ ਬਹੁਤ ਗਹਿਰੀ ਆਵੇਗੀ, ਸੋਹਣੀ ਨੀਂਦ ਆਵੇਗੀ। ਜਦੋਂ ਅਸੀਂ ਉੱਠਾਂਗੇ ਤਾਂ ਤਰੋ ਤਾਜ਼ਾ ਹੋ ਕੇ ਉੱਠਾਂਗੇ। ਸੋ ਵੀਡੀਓ ਆਪ ਜੀ ਨੂੰ ਜੇ ਵਧੀਆ ਲੱਗੇ ਤਾਂ ਅੱਗੇ ਹੋਰ ਭੈਣਾਂ ਤੇ ਭਰਾਵਾਂ ਦੇ ਵਿੱਚ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।